ਹੋਰ ਮਾਰੀ ਜਾਣਾ, ਮੈਂ ਜਿਹੜੀ ਗੱਲ ਕਰੀ ਕਰਾ ਤੂੰ ਯਾਰ, ਮੇਰੇ ਤੇ ਨਹੀਂ ਵਿਸ਼ਵਾਸ, ਤੇਰੀ ਪੈਸੇ ਮੈਂ
ਯਾਰ ਆਪੋ ਆਪਣੀ ਕਰਾ ਦਿੰਨੇ, ਕਿੱਡੀ ਗੱਲ।
ਕਿਹੜੀ ਆਈ ਦੀ ਆ?
ਉਹ ਇਹਦੀ ਆਈ ਆ।
ਉਹ ਪਾਠਾ ਬਰਬਰੀ।
ਇਹਦਾ ਬੱਕਰਾ ਆਈ
ਪਰੇ ਕਰ ਫਿਰ ਇਹਨੂੰ ਮਾੜਾ ਜਿਹਾ।
ਯਾਰ ਮੈਂ ਖਰੀਦਦਾ ਤਾਂ ਤੁਸੀਂ ਮੈਨੂੰ ਪਰੇ ਕਰਾਈ ਜਾਂਦੇ।
ਖਰੀਦਦਾ। ਆ ਫਿਰ ਬੰਨ ਪਾਸੇ ਇਹ ਇਹਨੂੰ ਫੜਾ।
ਨਹੀਂ, ਮੈਂ ਖਰੀਦਦਾ ਤਾਂ ਮੈਂ ਹੀ ਆ।
ਉੱਥੇ ਆ ਫਿਰ।
ਤੂੰ ਪੈਸੇ ਫੜਿਆ ਯਾਰ, ਇਸ ਕੰਮ ਤੇ ਕੀ ਲੈ ਪੈਸੇ।
ਕਿੰਨੇ ਕਰਤੇ?
ਇਹ ਬਾਈ 5500 ਦੀ, 5500 ਦੀ।
ਠੀਕ ਆ। ਓ ਮੂੰਹ ਉਰੇ ਨੂੰ ਕਰ ਲਾ ਭਗਤਾ।
ਉਹ ਠੀਕ ਆ।
ਓ ਜੱਗੀ, ਖਿਆਲ ਰੱਖਿਆ ਕਰ, ਮੂੰਹ ਉਰੇ ਨੂੰ ਕਰਾ ਦੇ। ਤੇ ਫੋਟੋ ਹੀ ਮਗਰਲੇ ਪਾਸੇ ਦੀ ਖਿੱਚਣੀ ਆ।
ਪਾਠਾ ਦੋਸਤੋ।
ਪੈਸੇ ਦਾ ਤੂੰ ਜਿੰਨੇ ਮਰਜ਼ੀ ਪੈਸੇ ਤੂੰ ਲੱਖ ਕਵੇਂ ਨਾ ਤੇ ਲੱਖ ਇੱਥੇ ਕੱਢ ਦਿੰਦੇ।
ਠੀਕ ਆ ਫਿਰ। ਬੈਠੇ ਆ ਆਪਾਂ ਫਿਰ, ਜੇ ਗੱਲ ਅੜ ਜੇ ਤਾਂ ਕੋਈ।
ਅੱਛਾ, ਇੱਧਰ ਫਿਰ ਤੂੰ ਝਾਕਦਾ ਹੈ, ਗੱਲ ਨਹੀਂ ਅੜਨ ਦੇਣੀ।
ਮਾੜਾ ਐਂ ਕਹਿਣਾ ਵੀ ਫੜਾਓ ਰੇ ਓਏ।
ਹਾਂ, ਉਹ ਵੀਡੀਓ ਜੀ ਬਣਾ ਦੇ ਦੂਗਾ ਕਹਿੰਦਾ 15।
ਗਿਣ ਬਈ, ਕਿੰਨੇ ਹੋ ਗਏ?
ਲਓ ਵੀ, ਬਰਬਰੀ ਪੱਠ ਦਾ ਸੌਦਾ ਹੋ ਗਿਆ ਸੂਰੇਵਾਲਾ ਬੱਕਰਾ ਮੰਡੀ।
ਇੱਕ ਮਿੰਟ, ਵੀਡੀਓ ਬਣੀ ਜਾਂਦੀ।
ਗਿਣਤੀ ਗਲਤ ਆ ਤੇਰੀ।
8000 ਦਾ ਕਿ 7 ਦਾ?
ਕਿਹੜੀ? ਪਤਾ ਨਹੀਂ, 5500 ਦਾ ਹੋਈ ਜਾਂਦਾ।
ਪਤਾ ਨਹੀਂ ਕਿੰਨੇ ਦਾ ਹੁੰਦਾ।
2000 ਹੈਗਾ।
35 ਦਾ ਹੋਇਆ।
5500 ਦਾ ਹੋਇਆ।
ਕਿੰਨੇ ਦਾ ਹੋ ਗਿਆ ਬਈ?
5500 ਲਿਖਾਈ ਚਾਚਾ ਤੂੰ ਕਰਾਉਣੀ ਆ ਲਿਖਾਈ ਤੇਰੀ।
ਓਏ ਖੜ ਜਾ ਯਾਰ, ਮਾਰੀ ਉਹ ਸਹੀ ਆ ਭਰਾਵਾ, ਹੁਣ ਤਾਂ ਬਹੁਤ ਲੱਗੇ।
ਐ ਨਹੀਂ ਆਪੋ ਆਪਣੀ ਕਰਨੀ ਨਾ ਨਾ ਲਿਖਾਈ।
ਉਹ ਲਿਖਾਈ ਯਾਰ ਮਾਲੀ, ਤੂੰ ਵੀ 100 ਪਿੱਛੇ
ਉਹ ਸਾਰਿਆਂ ਨੂੰ ਢੱਕ ਕੇ ਖੜ ਗਿਆ, ਐ ਨੂੰ ਮੂੰਹ ਕਰ ਲਾ।
100 ਪਿੱਛੇ।
ਇਹ ਮੇਰਾ ਹੀ ਸੌਦਾ ਮੇਰੇ
ਉਹ ਮੂੰਹ ਦਾਰੇ ਨੂੰ ਕਰ ਲਾ, ਇੱਧਰ ਕੀ ਆ?
ਇੱਧਰ ਹੀ ਤਾਂ ਸਾਰਾ ਕੁਝ ਹੈ, ਭਾਂ ਜੋ ਖਾਧਾ ਪੀਤਾ ਇੱਧਰ ਹੀ ਜਾਂਦਾ।
ਲੈ ਉੱਥੇ ਜਾ ਵੜੀ। ਚੱਲ ਐ ਕਰ, ਤੇਰੀ ਮੰਨ ਲੈਣੇ, ਚੱਲ ਤੇਰੀ 6 ਦੀ ਹੋ ਗਈ, ਲਿਖਾਈ ਤੂੰ ਕਰਾ।
ਚੱਲ ਹੋ ਗਈ।
ਨਹੀਂ ਯਾਰ,
ਨਹੀਂ ਨਹੀਂ ਬਾਈ, ਉਹ ਨਹੀਂ ਯਾਰ, ਆ ਤੇਰੇ ਪੈਸੇ ਫੜ।
ਓਏ ਹੋ ਗਈ ਹੁਣ, ਉਹ ਲਿਖਾਈ ਤੂੰ ਕਰਾ ਦੇ ਹੁਣ ਫਿਰ।
ਉਹ ਸਾਰਾ ਖੱਡਾ ਹੀ ਪੱਟ ਦਿੰਨਾ ਤੂੰ ਤਾਂ ਯਾਰ।
ਉਹ ਨਹੀਂ ਯਾਰ, ਫੜੇ ਰਹਿਣ ਦੇ, ਨਹੀਂ ਵੇਚਣੀ।
ਪੂਰੇ 6 ਦੀ ਕਹਿੰਦਾ ਉਹ ਹਨਾ।
ਕਿੰਨੇ ਦੀ ਕਹਿੰਦਾ ਤੂੰ?
ਚੱਲ 6 ਦੀ ਮੈਂ ਕਿਹਾ, ਲਿਖਾਈ ਤਾਂ ਆਪ ਕਰਾ ਦੂਗੀ।
ਕੌਣ ਕਰਾ ਦੂਗਾ? ਆਪਦੀ ਆਪਦੀ ਲਿਖਾਈ ਹੋ ਗਈ 6 ਚ।
ਵੇਖ ਵੱਡਾ।
6 ਚ ਲਿਖਾਈ ਆਪਦੀ ਆਪਦੀ ਹੋ ਗਈ।
ਚੱਲ ਐ ਕਰ।
ਚੱਲ ਠੀਕ ਆ, ਠੀਕ ਹੈ, 6 ਚ ਆਪਦੀ ਆਪਦੀ ਲਿਖਾਈ ਹੋ ਗਈ।
6 ਦੀ ਹੋ ਗਈ ਭੋਮਿਆ।
ਠੀਕ ਆ ਜੀ, ਠੀਕ ਆ ਜੀ।
ਉਹ ਛੱਟ ਜਾ ਯਾਰ, ਛੱਟ ਦੇ। 6000 ਦੀ ਹੋ ਗਈ ਭੋਮਿਆ।
ਲਿਖਾਈ ਆਪੋ ਆਪਣੀ।
ਨਹੀਂ ਨਹੀਂ।
ਠੀਕ ਆ ਜੀ।
ਉਹ ਤੂੰ ਐ ਕਰ
ਮੰਨਿਆ ਕਰ, ਨਹੀਂ ਯਾਰ।
ਓਏ 100 ਪਿੱਛੇ ਹੀ ਐ ਕਰੀ ਜਾਂਦਾ ਯਾਰ।
100 ਪਿੱਛੇ ਕਾਹਤੋਂ ਅੜਦਾ ਯਾਰ ਇਹਨਾਂ ਤੂੰ ਤੰਦਰਾ?
ਤੀਰਾ ਬੜਾ ਹੋਇਆ ਵਾ ਬਾਈ।
ਆ ਪੈਸੇ ਦਾ ਕਿਹੜਾ ਉਹ ਫੜ ਮਾਰ ਕਰੀ ਜਾਂਦਾ ਯਾਰ, ਤਾਂ ਭਾਈ ਭਾਈ ਜਾਂਦਾ।
ਉਹ ਕਰਾਉਂਦਾ ਲਿਖਾਈ ਉਹ।
ਕਰਾਉਂਦਾ ਭਰਾਵਾ ਲਿਖਾਈ ਉਹ। ਜੱਗੇ, ਇੱਧਰ ਨੂੰ ਕਰ ਲਈ ਮੂੰਹ। ਹਾਂ, ਪੈਸੇ ਪੂਰੇ ਕਰਾਓ ਯਾਰ ਪਹਿਲਾਂ ਇਹਦੇ।
ਪੈਸੇ ਪੂਰੇ ਕਰਾ ਦਿਓ।
ਅੱਜ। ਹਾਂ।
ਬਾਈ, ਮੂੰਹ ਐ ਨੂੰ ਰੱਖਿਆ ਕਰੋ ਯਾਰ।
3500, 45, 45।
ਪਵਨ, ਮਾੜਾ ਸਾਈਡ ਨਹੀਂ।
4 ਫੜ ਤੇ ਜਾ ਯਾਰ, ਕੀ ਹੋ ਗਿਆ ਤੈਨੂੰ ਕਸਰ? ਹੋਰ ਕੀ ਆ, ਮਰੀ ਜਾਂਦਾ, ਲਿਆ 500 ਹੋਰ ਦੇ।
ਹਾਂ, ਕਿੱਧਰ?
ਕਾਹਦੇ ਵਾਸਤੇ?
ਹੋ ਗਈ।
ਸਹੀ ਆ 5.5 ਯਾਰ।
ਉਹ ਕਾਹਦੇ ਵਾਸਤੇ ਜੱਗੀ?
ਨਹੀਂ ਨਹੀਂ ਨਹੀਂ, ਹੋਈ ਨਹੀਂ ਬਾਈ। ਓ ਯਾਰ ਯਾਰ ਕਿਉਂ ਭਕਾਈ ਕਰਾਉਂਦੇ?
ਸਹੀ ਆ, ਕੰਨ ਵੀ ਪੱਟ ਦਾ ਯਾਰ ਤੂੰ ਲਿਖਾਈ ਦੀ ਆਖਿਆ ਸੀ ਬਈ ਇਹ ਕੰਮ ਨਹੀਂ ਕਰਨਾ।
ਉਹ ਨਹੀਂ ਮੰਨਦਾ ਉਹ ਯਾਰ।
ਨਹੀਂ, ਉਹ ਨਹੀਂ ਮੰਨਦਾ, ਫੜਾ ਦੇ ਯਾਰ।
ਲਿਖਾਈ ਉਹ ਕਰਾਈ ਨਹੀਂ ਪਵਨ ਹੁੰਦੀ।
ਉਹ ਨਹੀਂ ਫੜਾ ਦੇ, ਲਿਆ ਬਈ। ਉਹ ਲਿਖਾਈ ਦੀ ਗੱਲ ਸੀ।
ਨਹੀਂ ਹੁੰਦੀ।
ਮੰਨਿਆ ਕਰ ਉਹ ਨਹੀਂ ਪਵਨ।
ਉਹ
ਲੈ ਜਾ ਲੈ ਜਾ।
ਨਹੀਂ ਹੁੰਦੀ ਯਾਰ, ਤੈਨੂੰ ਮੰਨਿਆ ਕਰ।
ਉਹ ਸਹੀ ਆ ਯਾਰ, ਲਿਖਾਈ ਉਹ ਕਰਾ
ਓਏ ਗਾਂ ਮੂੰਹ ਕਰ ਲਾ ਓਏ।
ਉਹ ਨਹੀਂ ਯਾਰ।
ਦੂਗਾ।
ਨਾ ਦੇਈ ਤੂੰ, ਨਾ ਦੇਈ।
ਮੇਰੇ ਕੋਈ ਸਾਰੇ ਚੇਤਾ ਨਹੀਂ।
100 200 ਨਾਲ ਕੋਈ ਵੱਡਾ ਇੰਨੇ ਬੰਦਿਆਂ ਦੀ ਮੋੜਦਾ ਤੂੰ।
ਨਹੀਂ ਯਾਰ, ਨਹੀਂ ਦੇਣੀ ਨਹੀਂ ਯਾਰ।
100 200 ਨੇ ਥੋੜੀ ਨਾਲ ਜਾਣਾ ਹੁੰਦਾਗਾ।
ਓਏ ਏਡੀ ਕਿੱਡੀ ਕਸਾਈ।
ਓਏ
ਉਹ ਐਡੀ ਕਮਾਲ ਆ ਯਾਰ, ਜਮਾ ਹੀ ਬੰਦਾ ਬਾਹਲਾ ਯਾਰ ਉਹ ਕਰੀ ਜਾਂਦਾ ਉਹੀ ਗੱਲ।
ਓਏ ਇਹ ਚਾਬੀਆਂ ਕਿਹਦੀਆਂ ਨਾਲ ਪੱਟ ਲਈ ਫਿਰਦੀ ਆ?
ਆ ਫੜੋ ਪੈਸੇ, ਪੈਸੇ ਜਾਂ ਤਾਂ ਪੱਟ।
ਉਹ ਤਾਂ ਓਏ ਐਂ ਕਰ, ਤੈਨੂੰ 200 ਹੋਰ ਦਵਾਉਣੇ, ਲਿਖਾਈ ਇਹ ਕਰਾਊ, ਸੀਜੀ ਵੜ ਗਈ। ਚੱਲ ਹੋ ਗਈ, ਜਾ ਜਾ ਹੋ ਗਈ।
ਚੱਲ ਜਾ ਹੁਣ।
ਕਿਵੇਂ ਕਰਤੀ ਪਵਨ?
ਹੁਣ ਤਾਂ ਠੀਕ ਹੈ ਫਿਰ ਆਏ ਕਰਾ ਪਹਿਲਾਂ ਬੰਦਾ ਆਇਆ।
ਓਏ 200 ਹੋਰ ਦੇ ਲਿਖਾਈ ਬਾਈ ਕਰਾਓ।
ਕਿਵੇਂ ਕਰਤੀ? ਕਿੰਨੇ ਚ?
5700 ਚ ਹੋ ਗਈ।
5700 ਦੀ ਹੋਈ
ਠੀਕ
ਲੈ ਦੋ
ਦੋਸਤੋ।
ਹੈ ਬਾਈ।
5700 ਤੇ ਲਿਖਾਈ ਜਿਹੜੀ ਮਾਲੀ ਨੇ ਕਰਾਉਣੀ ਆ।
ਪਿੰਡ ਕਿਹੜਾ ਆਪਣਾ? ਕਾਸਮ ਭੱਟੀ ਤੋਂ ਬਾਈ ਆਇਆ ਬੱਕਰੀ
ਬਾਈ ਦਾ ਸ਼ਾਰਟ
ਸਾਹਮਣੇ ਕਰੀ ਬਾਈ।
ਪੱਠ ਬਹੁਤ ਚੰਗੀ ਲੈ ਕੇ।
ਵੀਡੀਓ ਪਾ ਦਿਓ ਅੱਜ।
ਸ਼ਾਰਟ ਕਾਹਦਾ?
ਸ਼ਾਰਟ ਪਾ ਦੇ,
ਸ਼ਾਰਟ ਤਾਂ
ਤੇ
ਸ਼ਾਰਟ ਪਾ
ਤੁਸੀਂ
ਦੋਸਤੋ
ਤੇ ਲਿਖਾਈ ਆ ਜਿਹੜੀ ਮਾਲੀ ਨੇ ਕਰਾਉਣੀ ਆ ਖਰੀਦਣ ਵਾਲੇ ਬਾਈ ਨੇ।
ਆਹ ਪੱਠ ਦੀ ਦੋਸਤੋ ਤੇ ਲਿਖਾਈ ਖਰੀਦਣ ਵਾਲੇ ਬਾਈ ਨੇ ਕਰਾਉਣੀ ਹੈ ਦੋਸਤੋ।
ਤੇ 5700 ਸੌਦਾ ਹੋ ਗਿਆ ਇਹਦਾ।
ਭਾਈ।
ਆਓ ਜੋ ਫਿਰ ਇਹਦਾ ਸੌਦਾ ਕਿਆ ਨਿਬੜਦਾ ਕੋਈ ਸਿਰੇ ਲਾਉਂਦਾ, ਤੁਹਾਨੂੰ ਲਾਈਵ ਦਿਖਾਉਣੇ ਆ, ਜੁੜੇ ਰਹੋ ਐਂਡ ਤੱਕ।
ਤੇ ਬਹੁਤ ਹੀ ਵਧੀਆ ਸੌਦਾ ਸਿਰੇ ਚੜਿਆ ਦੋਸਤੋ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ। ਤੇ ਹਰ ਐਤਵਾਰ ਦੋਸਤੋ ਸੂਰੇਵਾਲਾ ਬੱਕਰਾ ਮੰਡੀ ਲੱਗਦੀ ਹੈ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਬਹੁਤ ਹੀ ਰੌਣਕ ਮੇਲਾ ਹੁੰਦਾ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ।